ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਉਮੀਦ ਕਰਦਾ ਬਈ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਵਲੌਗ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਆਪਣੇ ਪਿੰਡ ਜੋ ਕਿ ਕਬੱਡੀ ਦਾ ਟੂਰਨਾਮੈਂਟ ਹੋਣ ਜਾ ਰਿਹਾ ਹੈਗਾ। ਤੇ ਇਹਦਾ ਦਿਖਾਉਣ ਦਾ ਮਤਲਬ ਇਹੀ ਆ ਕਿ ਅੱਜ ਚਾਹੇ ਇਹਨਾਂ ਵੀਡੀਓ ਦੀ ਮੰਨ ਲਓ ਕੋਈ ਵੈਲਿਊ ਨਹੀਂ, ਆਉਣ ਵਾਲੇ ਟਾਈਮ 'ਚ ਜਦੋਂ ਆਪਾਂ ਦੇਖਾਂਗੇ ਵੀ ਆਪਣੇ ਪਿੰਡ ਇਹੋ ਜਿਹੇ ਟੂਰਨਾਮੈਂਟ ਹੁੰਦੇ ਹੁੰਦੇ ਸੀ, ਇਹੋ ਜਿਹੀ ਗੱਲਬਾਤ ਸੀ, ਤਾਂ ਜੋ ਹਰੇਕ ਉਹਨੂੰ ਦੇਖ ਸਕੇ, ਆਉਣ ਵਾਲੇ ਟਾਈਮ 'ਚ ਵੀ ਦੇਖ ਸਕੇ ਵੀ ਇਹੋ ਜਿਹਾ ਕੰਮ ਹੁੰਦਾ ਸੀ ਉਦੋਂ, ਵੀ ਪਹਿਲਾਂ ਇਹੋ ਜਿਹੇ ਟੂਰਨਾਮੈਂਟ ਹੁੰਦੇ ਸੀਗੇ ਤੇ ਐਵੇਂ ਜਿਹੜੇ ਪਿੰਡ ਦੇ ਲੋਕ ਆ ਉਹ ਇਕੱਠੇ ਹੋ ਕੇ ਜਿਹੜੇ ਟੂਰਨਾਮੈਂਟ ਸੀਗੇ ਉਹ ਦੇਖਦੇ ਸੀਗੇ। ਤੇ ਆਜੋ ਆਪਾਂ ਤੁਹਾਨੂੰ ਅੱਜ ਇਹ ਵੀਡੀਓ ਦੇ ਵਿੱਚ ਦਿਖਾਉਂਦੇ ਆ ਪਿੰਡ ਕੋਟਲੀ ਕਲਾਂ, ਜ਼ਿਲ੍ਹਾ ਮਾਨਸਾ, ਕਬੱਡੀ ਟੂਰਨਾਮੈਂਟ। ਤੇ ਆਜੋ ਫਿਰ ਚੱਲਦੇ ਆ ਪਿੰਡ।
ਭਰਾ ਨੂੰ ਮੇਰੀ ਸਲਾਮ ਹੈ ਮੇਰੇ ਮਿੱਤਰੋ। ਇਹ ਕਹਿੰਦੇ ਧਰਤੀ ਨੇ ਯੋਧਾ ਦਿੱਤਾ ਦੇਸ਼ ਨੂੰ। ਜਦੋਂ ਕਦੇ ਵੀ ਗੱਲ ਚੱਲੂਗੀ, ਲੇਖੇ ਜੋਖੇ ਹੋਣਗੇ, ਪਿੰਡਾਂ ਦਾ ਹਿਸਾਬ ਕਿਤਾਬ ਹੋਊਗਾ ਵੀ ਤੁਸੀਂ ਕੀ ਕੀਤਾ ਦੇਸ਼ ਲਈ। ਤੇ ਆ ਕੋਟਲੀ ਪਿੰਡ ਹਿੱਕ ਠੋਕ ਕੇ ਕਹਿ ਸਕਦਾ ਹੈ ਵੀ ਅਸੀਂ ਦੇਸ਼ ਨੂੰ ਯੋਧਾ ਦਿੱਤਾ ਹੈ, ਅਸੀਂ ਦੇਸ਼ ਨੂੰ ਸੂਰਮਾ ਦਿੱਤਾ ਹੈ, ਅਸੀਂ ਦੇਸ਼ ਨੂੰ ਬੱਬਰ ਸ਼ੇਰ ਦਿੱਤਾ ਅੰਮ੍ਰਿਤਪਾਲ ਦੇ ਰੂਪ ਦੇ ਵਿੱਚ। ਉਹ ਕੁੱਖ ਨੂੰ ਸਲਾਮ ਆ ਮੇਰੇ ਮਿੱਤਰੋ।
ਟੀਮ ਕੁੱਤੀ ਵਾਲਾ ਖੁਰਦ ਦੀ ਟੀਮ ਹੈ। ਪਹਿਲੀ ਰੇਡ ਕਿਹਨੇ ਪਾਉਣੀ ਹੈ? ਲੈ ਵੀ ਲੱਭੀ, ਪਾ ਪਹਿਲੀ ਕਬੱਡੀ। ਇਸ ਵੇਲੇ ਪਹਿਲੀ ਕਬੱਡੀ ਕਹਿੰਦੇ ਲੱਭੀ ਨੇ ਪਾਉਣੀ ਹੈ। ਵੀ ਜਿਹੜਾ ਪਹਿਲਾ ਕਰ ਜੇ ਵਾਰ, ਉਹ ਬਣਦਾ ਜੇਤੂ ਮੇਲੇ ਦਾ, ਅਣਖ ਜਤਾਉਂਦੀ ਜਿੱਤਾਂ, ਦਾਅਵਾ ਰਾਜੇ ਖੇਲੇ ਦਾ। ਪਹਿਲੀ ਰੇਡ ਪਾਉਣ ਦੇ ਲਈ ਮੁੰਡਾ ਅੱਗੇ ਵੱਲ ਵਧਦਾ ਹੈ। ਕਾਲੂ ਤਿਆਰ ਹੈ, ਸੀਤੂ ਵਰਗੇ ਚੋਬਰਾ, ਪੰਮੇ ਵਰਗੇ ਹੈ ਤੇ ਨਾਲ ਇੱਕ ਕੰਨੀ ਤੇ ਕਹਿੰਦੇ ਹਰਜਿੰਦਰ ਕੁੱਤੀ ਵਾਲਾ ਖੁਰਦ ਦਾ ਲੱਗਿਆ ਹੋਇਆ ਹੈ। ਲੈ ਵੀ ਸ਼ੀਰੇ, ਰੇਡ ਪੈ ਗਈ ਹੈ ਤੇ ਕਰਦੇ।
ਲਓ, ਪਹਿਲੀ ਕਬੱਡੀ ਪੈ ਗਈ ਹੈ ਮੇਰੇ ਵੀਰੋ। ਲਾ ਕੁੱਤੀ ਵਾਲਾ ਪਿੰਡ ਆਏ, ਚਾਰ ਤਿਆਰ ਬਰ ਤਿਆਰ ਹੈ, ਚਾਰੇ ਦੋਸਤੀ ਟੌਪ ਦੇ ਹੈ। ਅਗਲੇ ਮੈਚਾਂ ਵਾਲੀਆਂ ਟੀਮਾਂ, ਮੇਰੀ ਬੇਨਤੀ ਆ ਭਰਾਵਾਂ ਨੇ, ਜਿਉਂ ਤੇ ਕੋਟਲੀ ਕਲਾਂ ਦੀਆਂ ਟੀਮਾਂ ਉਹ ਚੱਲਦੇ ਮੈਚ ਦਰਮਿਆਨ ਦੇ ਗਰਾਊਂਡ ਦੇ ਵਿੱਚ ਆ ਜਾਣ। ਹਰਜਿੰਦਰ ਕਹਿੰਦੇ ਕੁੱਤੀ ਵਾਲੀਆ ਮੇਰੇ ਵੀਰੋ, ਉਹ ਕਰ ਗਿਆ ਕਮਾਲ। ਅਗਲੀ ਰੇਡ ਕਹਿੰਦੇ ਨੱਥੂ ਆ ਗਿਆ ਹਿੰਮਤਪੁਰੇ ਦੀ।
ਜੀ ਸਾਡੇ ਪਟਵਾਰੀ ਸਾਹਿਬ ਹੈ, ਯਾਦੀ ਫੜੀ ਹੈ ਮੇਰੇ ਵੀਰੋ, ਸ਼ਮਿੰਦਰ ਵੀਰੇ ਫੜੀ ਹੈ ਤੇ ਸ਼ਮਿੰਦਰ ਦੀਆਂ ਵੱਡੀਆਂ ਰਿਸ਼ਤੇਦਾਰੀਆਂ ਕਹਿੰਦੇ ਜਲਾਲ ਪਿੰਡ ਦੇ ਰੁਪਿੰਦਰ ਦੇ ਨਾਲ ਪੈਂਦੀਆਂ। ਹਾਂਜੀ।
ਇੱਕ ਪਾਸੇ ਟੀਮ ਜਿਹੜੀ ਹੈ ਨੱਤ ਪਿੰਡ ਦੀ ਤੇ ਦੂਜੇ ਪਾਸੇ ਟੀਮ ਰੰਨੀ ਪਿੰਡ ਦੀ, ਭਲਵਾੜੇ ਦੇ ਇਲਾਕੇ ਦੇ ਮੁੰਡੇ ਆ। ਤੇ ਨੱਤ ਪਿੰਡ ਕਹਿੰਦੇ ਤਖਤ ਸ਼੍ਰੀ ਦਮਦਮਾ ਸਾਹਿਬ ਦੇ ਇਲਾਕੇ ਦਾ ਪਿੰਡ ਹੈ। ਨੱਤ ਚੱਠੇ ਵਾਲਾ, ਬਘੇਲ ਬੁੱਝ ਸੇਮਾ ਬੜੇ ਮਸ਼ਹੂਰ ਪਿੰਡ ਹੈ। ਮਾਸ਼ਾ ਜੀ ਨੇ ਕਹਿੰਦੇ ਪਿੰਡ ਮਸ਼ਹੂਰ ਕੀਤਾ ਹੈ ਵੀ ਕਿਹਨੇ ਖੰਜਰ ਚਲਾਏ, ਕਿਹਨੇ ਦਿੱਤੀਆਂ ਦੁਆਵਾਂ, ਅਸੀਂ ਸਭ ਜਾਣਦੇ ਹਾਂ। ਕਿਹਨੇ ਖੰਜਰ ਚਲਾਏ, ਕਿਹਨੇ ਦਿੱਤੀਆਂ ਦੁਆਵਾਂ, ਅਸੀਂ ਸਭ ਜਾਣਦੇ ਹਾਂ। ਜਿਹੜੀ ਟੀਮ ਨੱਤ ਪਿੰਡ ਦੀ, ਇਹ ਪਿੰਡ ਵਾਲੇ ਪਾਸੇ ਹੈ ਤੇ ਖੇਤਾਂ ਵਾਲੇ ਪਾਸੇ ਮੁੰਡੇ ਰੰਨੀ ਪਿੰਡ ਦੇ ਆ। ਇਹ ਵੀ ਖੋਸਿਆ, ਪਹਿਲੀ ਕਬੱਡੀ ਪੈ ਗਈ।
ਆਓ ਸਾਹਮਣੇ ਕਹਿੰਦੇ ਪਹਿਲੀ ਕਬੱਡੀ ਪੈ ਗਈ ਹੈ ਮੇਰੇ ਮਿੱਤਰੋ। ਇਧਰ ਚਾਰੇ ਤਿਆਰ ਤੇ ਪਹਿਲੀ ਕਬੱਡੀ ਦੇ ਕਿਤਾਬ ਦਾ ਜੱਫਾ ਜਿਹੜਾ ਲੱਗਦਾ ਦੁਨੀਆ ਵੇਖ ਰਹੀ ਹੈ। ਪਹਿਲੇ ਰਾਊਂਡ ਦੇ ਵਿੱਚ ਹੀ ਗੱਲ ਬਣ ਗਈ ਹੈ। ਮੈਂ ਬੇਨਤੀ ਕਰਦਾ ਅਗਲੇ ਬੱਚਿਆਂ ਦੀਆਂ ਟੀਮਾਂ ਕਿਰਪਾ ਕਰਕੇ, ਕਿਉਂਕਿ ਪਹਿਲੇ ਰਾਊਂਡ ਦੇ ਵਿੱਚ ਥੋੜਾ ਹੋ ਜਾਂਦਾ ਹੈ ਵੀ ਇੱਕ ਤਕੜੀ ਆ ਗਈ, ਇੱਕ ਬਾਹਲੀ ਮਾੜੀ ਆ ਗਈ, ਜਾਂ ਇੱਕ ਬਾਹਲੀ ਮਾੜੀ ਆ ਗਈ, ਇੱਕ ਤਕੜੀ ਆ ਗਈ। ਇਦਾਂ ਦੀਆਂ ਕਈ ਗੱਲਾਂ ਪਹਿਲੇ ਰਾਊਂਡ ਦੇ ਵਿੱਚ ਹੋ ਜਾਂਦਾ ਹੈ। ਇਹ ਵੀ ਹੁੰਦਾ ਵੀ ਇੱਕ ਆ ਗਈ, ਇੱਕ ਆਈ ਨਹੀਂ, ਇੱਕ ਆ ਗਈ, ਇੱਕ ਆਈ ਨਹੀਂ, ਇੱਕ ਤਾਲਮੇਲ ਜਿਹਾ ਉਹ ਦੂਜੇ ਤੀਜੇ ਰਾਊਂਡ ਦੇ ਵਿੱਚ ਬਣ ਜਾਣਾ। ਅੱਜ ਚੋਟੀ ਦੇ ਵੱਲ ਜਿਵੇਂ ਪਹਿਲਾਂ ਕੀਪੇ ਦੀ ਗੱਲ ਕਹਿੰਦੇ ਲੱਖੀ ਬਾਈ ਨੇ ਕੀਤੀ ਹੈ ਵੀ ਵੱਡੇ ਮੱਲਾਂ ਦੀ ਟੱਕਰ ਵੱਡੇ ਮੇਲੇ ਤੇ ਏਦਾਂ ਦੇ ਹੋਵੇ, ਕੌਡੀ ਪਾਉਣੀ ਹੋਵੇ ਤੇ ਦਿਲ ਵੀ ਬਹੁਤ ਵੱਡਾ ਚਾਹੀਦਾ। ਪਰ ਕੋਟਲੀ ਕਲਾਂ ਪਿੰਡ ਹੈ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਇਹ ਸਾਰੇ ਨਗਰ ਨੂੰ ਦੁਆਵਾਂ ਹੈ। ਪਰ ਕਹਿੰਦੇ ਭੁਪਿੰਦਰ ਦੀਆਂ ਯਾਦਾਂ।
ਥੋੜਾ ਪਿੱਛੇ ਧਿਆਨ ਆ, ਇਹਨੇ ਕਹਿੰਦੇ ਨੁੱਕਰਾ ਘੋੜਾ ਜਿੱਤਿਆ ਹੋਇਆ ਹੈ। ਇਹ ਜਿਉਂਦਾ ਵਾਲਾ ਸੁਦੀਪ ਹੈ। ਆਹ ਭਰਾਂਗੜੇ ਦੇ ਵਿੱਚ ਕਹਿੰਦੇ ਪਿੱਛੇ ਪੈਂਦਾ ਕਰਕੇ ਆਇਆ ਹੈ। ਲੰਬਾ ਹਰਿਆਣੇ ਵਾਲਾ, ਹਰਿਆਣੇ ਵਾਲਾ, ਹਰਿਆਣੇ ਵਾਲਾ।
ਖੇਡਾਂ ਦੇ ਵਿੱਚ ਗੋਲਡ ਮੈਡਲ ਜਿੱਤਿਆ ਹੈ ਤੇ ਅੱਜ ਕੱਲ ਕਹਿੰਦੇ ਜੈਪੁਰ ਪਿੰਕ ਪੈਂਥਰ ਦਾ ਕੋਚ ਹੈ। ਲਓ ਸਾਹਮਣੇ ਦੇਖਦਾ ਉਹ ਪਈ ਹੋਈ ਕਬੱਡੀ।